ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿਵੇਂ ਹੋ ਸਭ, ਠੀਕ ਹੋ? ਕਾਫੀ ਦਿਨਾਂ ਤੋਂ ਵਲੌਗ ਨਹੀਂ ਪਾਇਆ, ਅੱਜ ਅਸੀਂ ਸੋਚਿਆ ਚਲੋ ਵਲੌਗ ਪਾਉਂਦੇ ਆ, ਕਿਉਂਕਿ ਅੱਜ ਦਿਲ ਕੀਤਾ ਸਾਡਾ ਗੋਲ ਗੱਪੇ ਖਾਣ ਨੂੰ। ਗੈਰੀ ਦਾ ਮੂੰਹ ਦੇਖੋ, ਗੈਰੀ ਰੋਣ ਲੱਗ ਗਿਆ ਸਾਡਾ, ਤਬਕ ਗਿਆ।
ਉਹ ਗੈਰੀ ਰੋਣ ਲੱਗ ਗਿਆ, ਤਬ ਕੇ ਡਰ ਗਿਆ।
ਦੇਖੋ ਤਾਂ ਸਹੀ ਕਿੰਨਾ ਰੋਂਦਾ ਹੈ ਸਾਡਾ ਗੈਰੀ।
ਆਹ ਦੇਖ ਲਓ ਜੀ, ਬੁੱਲ ਵੀ ਕੱਢਦਾ।
ਹੁਣ ਜਿਵੇਂ ਜਿਵੇਂ ਵੱਡਾ ਹੋਈ ਜਾ ਰਿਹਾ, ਉਵੇਂ ਉਵੇਂ ਰੋਈ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਸਾਡੇ ਚੈਨਲ 'ਚ। ਤੇ ਅੱਜ ਜਿਵੇਂ ਕਿ ਅਹ, ਤੁਹਾਨੂੰ ਪਤਾ ਕਾਫੀ ਦਿਨ ਤੋਂ ਅਸੀਂ ਕੋਈ ਬਲੌਗ ਨਹੀਂ ਪਾ ਰਹੇ ਸੀਗੇ, ਅੱਜ ਬੜੇ ਦਿਨਾਂ ਬਾਅਦ ਅਸੀਂ ਬਲੌਗ ਬਣਾਉਣ ਲੱਗੇ ਆ ਜੀ। ਗੋਲ ਗੱਪੇ ਖਾਣ ਪ੍ਰੋਗਰਾਮ ਬਣਿਆ ਗੋਲ ਗੱਪਿਆਂ ਦਾ, ਤੇ ਬੱਚੇ ਵੀ ਕਹਿ ਰਹੇ ਸੀਗੇ ਤੇ ਸਿੰਮੀ ਵੀ ਕਹਿ ਰਹੀ ਗੋਲ ਗੱਪੇ ਖਾ ਖਾਣ ਚੱਲੀਏ।
ਹੂੰ ਚਲੋ ਤੁਹਾਨੂੰ ਦਿਖਾਉਂਦੇ ਹਾਂ ਨਾਲੇ ਕਿੱਥੇ ਖਾਣ ਚੱਲੇ।
ਕਿਹੜੇ ਖਾਣੇ ਆ ਤੂੰ? ਤੂੰ ਖਾਣੇ ਕਿਹੜੇ ਗੋਲ ਗੱਪੇ?
ਮੈਂ ਤੇ ਆਟੇ ਵਾਲੇ ਪਸੰਦ ਆ ਮੈਨੂੰ, ਸੂਜੀ ਵਾਲੇ ਨਹੀਂ ਪਸੰਦ।
ਮੈਨੂੰ ਛੋਟੇ ਵਾਲੇ ਬੜੀ ਪਸੰਦ ਆ।
ਤੈਨੂੰ ਸੂਜੀ ਵਾਲੇ ਪਸੰਦ ਆ? ਤੇ ਤੈਨੂੰ ਨੇ ਜਾਣਾ,
ਤੈਨੂੰ ਨੇ ਆਟੇ ਵਾਲੇ ਖਾਣੇ।
ਤੈਨੂੰ ਜਾਣਾ, ਤੂੰ ਚੱਲ ਫਿਰ ਜਾਣਾ। ਤੇ ਤੇ ਅਸੀਂ ਚੱਲੇ ਆ ਜੀ ਹੁਣ ਗੋਲ ਗੱਪੇ ਖਾਣ, ਤੇ ਅੱਗੇ ਤੁਹਾਨੂੰ ਦਿਖਾਣੇ ਆ ਸਾਰਾ ਕਿੱਦਾਂ ਦਾ ਹੁਣ ਨੂਨ ਵਾਲੇ ਜਿਹੜੇ ਵੀ ਇਹਨਾਂ ਨੇ ਖਾਣੇ ਆ ਉਹ ਖਾ ਪੀ ਕੇ।
ਚਲੋ ਚਲ ਆ ਜਾ ਤੈਨੂੰ।
ਸੋ ਇੱਕ ਗੱਲ ਕਹਿਣ ਵਾਲੀ ਹੈ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰ। ਇਸ ਵਾਰ ਗਰਮੀ ਨੇ ਰਿਕਾਰਡ ਤੋੜੇ ਪਏ ਆ, ਸੋ ਕਾਫੀ ਗਰਮੀ, ਪੂਰਾ ਦਿਨ ਗਰਮੀ ਰਹਿੰਦੀ।
ਦੀ ਮੈਨੂੰ ਦਾਦੀ ਨੇ ਫਰੋਕ ਦਿੱਤੀ ਦੀ, ਅੱਜ ਮੈਨੂੰ ਦਾਦੀ ਫਰੋਕ ਪਾਤੀ ਆ ਇਹ।
Very good.
ਦਿੱਲੀ ਵਾਲੀ ਨਹੀਂ ਪਾਣੀ ਮੈਂ
ਕੀ ਹੋਇਆ?
ਤੇਰੇ ਮੇਰਾ ਬਿੱਲੀ ਹੋ ਗਈ ਟੱਪ।
ਚੱਪਲਾਂ ਗਿੱਲੀਆਂ ਹੋ ਗਿਆ, ਚੱਲ ਕੋਈ ਗੱਲ ਨਹੀਂ, ਫੇਰ ਕੀ ਆ। ਗੈਰੀ ਗੈਰੀ ਟ੍ਰੇਨ ਜਾ ਰਹੀ, ਟ੍ਰੇਨ।
ਹੁਣ ਅਸੀਂ ਪਹੁੰਚ ਗਏ ਹਾਂ ਗੋਲ ਗੱਪਿਆਂ ਵਾਲੇ ਕੋਲ। ਉਧਰ ਦੇਖੋ, ਦਿਖਾਓ ਲੰਚ ਤੇ ਆਣਾ ਹੀ ਰੁਕ ਗਏ।
ਹੁਣ ਹਲੇ ਜੀ ਰੇੜੀ ਤੇ ਹੈਗਾ ਰਸ਼, ਕਿ ਅਸੀਂ ਰੁਕ ਗਏ ਆ ਤਾਂ ਕਿ ਰਸ਼ ਘਟੇ ਤੇ ਫਿਰ ਸਾਡੀ ਵਾਰੀ ਆਊਗੀ ਗੋਲ ਗੱਪੇ ਖਾਣ ਦੀ। ਹਾਂ,
ਮੈਂ ਸੁੱਕੇ ਗੋਲਗੱਪੇ ਖਾ ਹੈਲੋ, ਹੁਣ ਗੇਮ ਗੱਡੀ ਲੰਘ ਗਈ, ਹੁਣ ਆਪਾਂ ਗੋਲਗੱਪੇ ਖਾਣ।
ਹਨੇਰਾ ਪੈ ਚੁੱਕਿਆ ਕਾਫੀ ਰੋਡ ਤੇ ਪੂਰਾ, ਇਸ ਟਾਈਮ ਹਨੇਰਾ ਹੁੰਦਾ ਵਾ। ਇਹ ਲਾਈਨਾਂ ਜਾ ਰਹੀਆਂ ਸਾਹਮਣੇ, ਹੁਣ ਰੇਲ ਗੱਡੀ ਜਾ ਕੇ ਹਟੀ ਆ। ਹਾਂ ਬਹੁਤ। ਲੋ ਜੀ, ਪਹੁੰਚ ਗਏ ਆ ਗੋਲ ਗੱਪੇ ਖਾਣ।
ਅੰਕਲ ਇੱਕ ਖਾਲੀ ਦੇ ਦੋ।
ਲੋ ਜੀ, ਗੋਲ ਗੱਪੇ ਬੜੇ ਚਮਕ ਰਹੇ ਅੰਕਲ, ਗੋਲ ਗੱਪੇ ਬੜੇ ਚਮਕ ਰਹੇ ਲਾਈਟਾਂ 'ਚ। ਲੋ ਜੀ, ਅਸੀਂ ਜਦੋਂ ਵੀ ਗੋਲ ਗੱਪੇ ਖਾਈਦੇ ਆ ਤਾਂ ਅੰਕਲ ਕੋਲ ਹੀ ਆਈਦਾ।
ਇਹ ਨਹੀਂ ਲੈਣਾ ਅੰਕਲ ਜੀ, ਇਹ ਨਹੀਂ ਲੈਣਾ।
ਸੋ ਗੋਲ ਗੱਪੇ ਬਹੁਤ ਵਧੀਆ ਹੁੰਦੇ ਇਹਨਾਂ ਦੇ।
ਖੁੱਲਿਆ ਖੁੱਲਿਆ,
ਕੀ ਹੋਇਆ?
ਇਹ ਨੀ ਲੈਣਾ।
ਤਨੂੰ ਸਾਡੀ ਪਾਪੜੀ ਲੈਂਦੀ ਆ, ਉਹ ਬੈਠੀ ਆ।
ਆਵੇ ਹਾਂ।
ਹੂੰ
ਮੰਮਾ ਜੀ, ਮੰਮਾ ਕਹੀ ਜਾਂਦੀ ਇੱਕ ਤੇ
ਕਾਲਾ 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 ਕਾਉ ਕਿੱਦਾਂ ਵਧੀਆ?
ਲਿਆਓ ਜੀ ਸਾਡੀ ਪਾਪੜੀ।
ਮਿੱਠਾ ਦੀ ਆ।
ਪਾਪੜੀ ਅਸੀਂ ਜ਼ਰੂਰ ਲਈ ਦੀ। ਉਹ ਟ੍ਰੇਨ ਆ ਗਈ ਫੇਰ, ਉਹਦੇ ਦੂਜੀ ਵਾਲੀ ਟ੍ਰੇਨ ਆ ਗਈ ਸਾਡੇ ਗੋਲ ਗੱਪੇ ਖਾਂਦੇ ਖਾਂਦੇ। ਗੋਲ ਗੱਪੇ ਖਾ ਲਏ ਆ, ਗੋਲ ਗੱਪੇ ਖਾ ਕੇ ਅਸੀਂ ਹੋ ਗਏ ਫ੍ਰੀ। ਹੁਣ ਚੱਲ। ਹਾਂ, ਤੂੰ ਨੇ ਕੋਈ ਗੋਲ ਗੱਪਾ ਨਹੀਂ ਖਾਧਾ ਕਿਉਂਕਿ ਇਹ ਗੋਲ ਗੱਪੇ ਖਾਣ ਦਾ ਇੰਨਾ ਸ਼ੌਕੀਨ ਨਹੀਂ ਹੈਗਾ। ਕਿਉਂ ਗੈਰੀ, ਤੂੰ ਨਹੀਂ ਖਾਧੇ ਗੋਲ ਗੱਪੇ? ਆ ਜਾ ਬਈ, ਚੱਲੀਏ।
ਹਾਂ।
ਲਓ ਜੀ, ਉੱਥੋਂ ਹੁਣ ਗੋਲ ਗੱਪੇ ਖਾ ਕੇ ਅਸੀਂ ਤੁਰ ਪਏ ਸੀਗੇ ਤੇ ਗੋਲ ਗੱਪੇ ਖਾ ਕੇ ਨਿਕਲੇ ਆ ਤੇ ਠੰਡੇ ਠੰਡੇ ਬਹੁਤ ਵਧੀਆ ਲੱਗੇ ਖਾਣ ਚ।
ਸਹੀ ਗੱਲ ਆ, ਹੁਣ ਅਸੀਂ ਲੈ ਰਹੇ ਨਿਊਡਲ।
ਹੂੰ ਹੁਣ ਮਨ ਕੀਤਾ ਵੀ ਨੂਡਲ ਲੈ ਚੱਲਦੇ ਆ, ਨੂਡਲ ਖਾਣੇ ਅੱਜ, ਤੇ ਹੁਣ ਨੂਡਲ ਬਣਵਾ ਰਹੀ ਸਿੰਮੀ।
ਉਹਦੇ ਕਿੱਟ ਕੱਟ ਕਰੋ ਕਰੋ।
ਹਾਂ,
ਉਹਦੇ ਕਿੱਟ ਕੱਟ ਕਰੋ।
ਕਿਟਕੈਟ ਲਏਂਗੀ? ਲਓ ਜੀ, ਆਪਣੇ ਨੂਡਲ ਤੁਹਾਨੂੰ ਦਿਖਾਉਂਦੇ ਹਾਂ। ਹਾਂ, ਹੁਣ ਵੀ ਅਸੀਂ ਰੋਡ ਤੇ ਖੜੇ ਆ, ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਕਿਉਂਕਿ ਘਰੇ ਵੀ ਕੰਟੀਨਿਊ ਏਸੀ ਚੱਲਦਾ ਰਹਿੰਦਾ ਵਾ, ਇਸ ਕਰਕੇ ਗਰਮੀ ਮਹਿਸੂਸ ਨਹੀਂ ਹੁੰਦੀ। ਤੇ ਹੁਣ ਜਦੋਂ ਬਾਹਰ ਨਿਕਲਦੇ ਆ ਤਾਂ ਪਤਾ ਲੱਗਦਾ ਇੱਕ ਗੈਰੀ ਨੂੰ ਚੱਕਣਾ, ਗੈਰੀ ਨੂੰ ਚੱਕ ਕੇ ਵੀ ਕਾਫੀ ਗਰਮੀ ਮਹਿਸੂਸ ਹੁੰਦੀ ਹੈ। ਤੈਨੂੰ ਕੀ ਹੋਇਆ? ਤੈਨੂੰ ਬੜੀ ਸਾਈਡ ਸਾਈਡ ਲੱਗ ਰਹੀ ਹੈ ਤੈਨੂੰ।
ਇੱਕ ਗੋਲ ਗੱਪਾ ਖਾਇਆ ਇੰਨੀ ਛੇਤੀ ਸੇ ਮੈਨੂੰ ਕਿ ਦੋ ਗੋਲ ਗੱਪੇ ਖਾ ਮੈंने ਇੰਨੀ ਛੇਤੀ ਛੇਤੀ ਖਾਇਆ।
ਅੱਛਾ, ਤੈਨੂੰ ਨਾਰਾਜ਼ ਹੋ ਗਈ।
ਮੈਂ ਦੋਨੇ ਕਿੱਟ ਕੱਟ ਲਓ ਵੀ ਫਿਰ।
ਹੂੰ ਤੈਨੂੰ ਗੋਲ ਗੱਪਿਆਂ ਤੋਂ ਨਾਰਾਜ਼ ਹੋਈ ਤੂੰ।
ਨਹੀਂ, ਮੈਨੂੰ ਇਹਨੂੰ ਮਾਲੂਮ ਸੀ।
ਅੱਛਾ, ਸਿੰਮੀ ਬਹੁਤ ਖਾਂਦੀ ਨੂਡਲ, ਨੂਡਲਾਂ ਦੀ ਇੰਨੀ ਜ਼ਿਆਦਾ ਸ਼ੌਕੀਨ ਆ ਵੀ ਇਹਦਾ ਬਸ ਚੱਲੇ ਤੇ ਘਰੇ ਨੂਡਲਾਂ ਦਾ ਕੰਮ ਖੋਲ ਲੇ।
ਮੰਮਾ ਦੇਖੋ, ਤਾਂ ਛੁੱਟੀ ਹੋਣੀ ਆ।
ਕਿਉਂ ਵੀ ਨੂਡਲ ਚੱਲੇ ਘਰੇ, ਨੂਡਲ ਆਪਣੇ ਪੈਕ ਹੋ ਗਏ ਆ।
ਮੰਮਾ ਜੀ,
ਦੋ ਦੋ ਕਿਟਕੈਟ ਕੀ ਕਰਨੀ ਹੈ ਯਾਰ?
ਮੈंने ਇੱਕ ਗੋਲ ਗੱਪਾ ਖਾਇਆ ਨਹੀਂ ਛੇਤੀ ਛੇਤੀ ਮੈਂ ਲਿਆਓ ਵੀ।
ਅੱਛਾ, ਲੈਣੇ ਹੀ ਲੈਣੇ ਆ, ਮਤਲਬ ਮੰਨਣੀ ਨਹੀਂ ਗੱਲ ਪਾਪਾ ਦੀ।
ਨਾ ਬੋਲੂ, ਮੈਂ ਤੇ ਲੈ ਕੇ ਲਓ ਵੀ।
ਅੱਛਾ ਯਾਰ, ਰਹਿਣ ਦੇ, ਦੋ ਦੋ ਕਿਟਕੈਟ ਕੀ ਕਰਨੀ ਆ?
ਗੁੱਸੇ ਤੋਂ ਮੈਂ ਮੈਂ ਗੁੱਸੇ में हूँ, लेके दे दे तब काके।
ਅੱਛਾ, ਚੱਲ ਠੀਕ ਆ, ਹੋ ਗਏ। ਤੇ ਚਲੋ ਚੱਲੇ ਆ ਜੀ ਹੁਣ ਘਰੇ, ਤੇ ਆਪਾਂ ਨੂਡਲ ਵੀ ਲੈ ਲਏ ਆ ਤੇ ਗੋਲਗੱਪੇ ਵੀ ਖਾ ਕੇ ਆ ਗਏ। ਉਹ ਗਰਮੀ ਬੜੀ ਜ਼ਿਆਦਾ ਹੈ, ਇਸ ਕਰਕੇ ਹੁਣ ਘਰੇ ਜਾ ਰਹੇ ਆ।
ठंडी ठंडी किट और ना पैसे भी
ਯਾਰ ਡਿੱਗੀ ਚ ਰੱਖ। ਤੈਨੂੰ ਪਹੁੰਚ ਗਈ ਦੁਕਾਨ ਤੇ। ਕੀ ਲੈਣਾ ਤੂੰ ਦੱਸ ਹੁਣ? ਦੁਕਾਨ ਤੇ ਪਹੁੰਚ ਗਏ ਆ। ਕੀ ਲੈਣਾ?
ਡੈਰੀ ਮਿਲਕ ਕਿੱਟ
ਉਹ ਨਹੀਂ ਹੁੰਦੀ ਇਹਨਾਂ ਕੋਲ।
ਕੀ ਹੈਗੀ ਆ ਮੇਰੇ।
ਉਹ ਹੈ ਨਹੀਂ
ਡੈਰੀ ਮਿਲਕ ਤਾਂ ਨਹੀਂ ਹੈਗੀ?
ਮੈਂ ਲੈਣੀ ਕਿੱਟ ਕੱਟ।
ਨਹੀਂ ਹੈਗੀ, ਨਹੀਂ ਹੈਗੀ ਡੈਰੀ ਮਿਲਕ।
ਮੈਂ ਲੈਣੀ ਆ। ਮੈਂ ਲੈਣੀ, ਉਹਨੇ ਨਹੀਂ ਲੈਣੀ।
ਉਹ ਹੈ ਨਹੀਂ ਉਹਨਾਂ ਕੋਲ, ਕਿਟਕੈਟ ਵੀ ਨਹੀਂ ਹੈ, ਡੈਰੀ ਮਿਲਕ ਵੀ ਨਹੀਂ ਹੈ।
ਆ ਮੈਂ ਲੈਣੀ ਡੈਰੀ ਮੈਂ ਕਿਤੇ।
ਮੰਚ ਦੇ ਦੇ ਮੰਚ।
ਮੰਚ ਲੈ ਲਾ, ਉਹ ਦੋ ਲੈ ਦਿੰਨੇ, ਮੰਚ ਦੋ ਲੈ ਲਾ।
ਨਹੀਂ, ਦੋ ਦੋ।
ਮੰਚ ਦੇ ਦੋ ਦੇ।
ਮੰਚ ਦੋ ਦੇ ਦੋ ਜੀ।
ਮੈਨੂੰ ਡੈਰੀ ਮੈਂ
ਉਹਦੇ ਉਹਦੇ ਆ ਗਈ ਤੇਰੀ ਮੰਚ।
ਵੀਹ ਵਾਲਾ।
ਚੱਲ ਬਸ, ਖੁਸ਼ ਆ ਹੁਣ?
ਹੋਰ ਕੀ ਲੈਣਾ? ਆਂਦੀ ਡੈਰੀ ਮਿਲਕ ਲੈਣੀ।
ਬੱਚੇ ਚਾਕਲੇਟ ਬਹੁਤ ਜ਼ਿਆਦਾ ਖਾਂਦੇ ਆ, ਜਿਹਦੇ ਨਾਲ ਕਿ ਦੰਦ ਖਰਾਬ ਹੋਣ ਦਾ ਵੀ ਥੋੜਾ ਖਤਰਾ ਰਹਿੰਦਾ। ਲਓ ਜੀ, ਬਸ ਖੁਸ਼ ਹੋ ਦੋਨੇ?
ਤੇ ਤੂੰ ਇਹ
ਆਹ ਵੇਖੀ, ਦਸ ਰੁਪਏ ਦਾ
ਗੈਰੀ ਦੀ ਗੈਰੀ ਦੀ ਮੇਨ ਚੀਜ਼ ਡਾਈਪਰ
ਹੈਗੀ ਦੋ ਪਈਆਂ, ਇੱਕ ਇੱਕ ਦੇ ਦੇ।
ਹੈਗੇ ਆ? ਇੱਕ ਲੈ ਲਾ, ਚਲ ਫਿਰ ਵੀ ਲੈ ਹੀ ਜਾਓ, ਕਮੀ ਹੋ ਸਕਦੀ ਕਿਸੇ ਵੀ ਟਾਈਮ।
ਤੋੜਨੀ ਤੇ ਲੱਗਣਾ ਸੀ, ਪਿਘਲਦਾ ਨਹੀਂ ਸੀ ਇਹਦੇ ਕੋਲ ਤੇ ਦੁੱਧ ਦਾ ਸਾਥੀ ਨਹੀਂ
ਦੋ ਲੈ ਲਾ। ਲੋ ਜੀ, ਡਾਈਪਰ ਬਹੁਤ ਜ਼ਰੂਰੀ ਹੋ ਜਾਂਦੇ ਬੱਚਿਆਂ ਲਈ, ਸੋ
ਸੋਇਆ ਮਿਲਕ ਹੈਗਾ?
ਲਗਾ ਵੀ ਚਾਕਲੇਟ ਡਾਲ ਕੇ।
ਕਦੋਂ ਆਉਣਾ ਆ, ਕਦੋਂ ਖਤਮ ਰਹਿੰਦਾ ਹੈ ਤੇਰੇ ਕੋਲ?
ਆਂਦਾ ਵਾ, ਇੱਕ ਦਿਨ ਆਂਦਾ ਵਾ, ਦੂਜੇ ਦਿਨ
ਉਹ ਆ ਵੀ ਪੀ ਨਾ ਤੂੰ ਮੈਨੂੰ ਲੱਗਦਾ।
ਤੇ ਮੈਨੂੰ ਲੱਗਦਾ ਆਪ ਹੀ ਪੀ ਜਾਂਦੇ ਆ।
दोपहर के भी कुछ रहते हैं कुछ।
ਡ- ਠੰਡਾ ਕੁਛ ਵੀ ਨਹੀਂ ਆ।
ਗਰਮੀ 'ਚ ਹੋਰ ਨਹੀਂ ਲਿਆਈ ਦੀ ਹੁੰਦੀ, ਗਰਮੀ 'ਚ ਚਾਹੀਦਾ ਹੁੰਦਾ ਪੀਣ।
ਜਿਹੜੀ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ ਨਾ, ਉਹ ਸਾਰੀਆਂ ਚੀਜ਼ਾਂ ਖਤਮ ਆ। ਡਾਕਟਰ ਉਹ ਜੀ, ਸਾਡੇ ਘਰੇ ਡੇਲੀ ਜਿਹੜਾ ਦੁੱਧ ਜਾਂਦਾ ਹੈਗਾ ਤੇ ਰਾਸ਼ਨ ਦਾ ਸਮਾਨ ਜਿੰਨਾ ਵੀ ਜਾਂਦਾ ਹੈਗਾ, ਉਹ ਇਹਨਾਂ ਕੋਲ ਹੀ ਜਾਂਦਾ ਹੈਗਾ ਵਾ। ਸੋ ਡੇਲੀ ਇਹਨਾਂ ਕੋਲ ਆਈਦਾ ਲੈਣ। ਤੇ ਬਸ ਹੋ ਗਿਆ ਹੁਣ ਆਪਣਾ ਸਮਾਨ ਸਰ, ਚਲੋ ਫੜ ਫਿਰ। ਲੋ ਜੀ, ਹੁਣ ਘਰੇ ਪਹੁੰਚੇ ਹਾਂ ਅਸੀਂ, ਗੋਲਗੱਪੇ ਵੀ ਖਾ ਕੇ ਖਾਏ ਤੇ ਦੂਜਾ ਆਪਣਾ ਨੂਡਲ ਵਗੈਰਾ ਵੀ ਲੈ ਲਏ ਸਿੰਮੀ ਨੇ। ਲੋ ਜੀ, ਗੋਲਗੱਪੇ ਖਾ ਕੇ ਬਹੁਤ ਮਜ਼ਾ ਆਇਆ। ਕਾਫੀ ਦੇਰ ਬਾਅਦ ਅਸੀਂ ਖਾਧੇ ਆ ਗੋਲਗੱਪੇ, ਕਿਉਂਕਿ ਅੱਗੇ ਖਾਂਦੇ ਰਹੀਦਾ ਸੀਗਾ, ਪਰ ਹੁਣ ਚਲੋ ਥੋੜਾ ਗਰਮੀ ਕਰਕੇ ਘਰੋਂ ਘੱਟ ਨਿਕਲੀਦਾ ਤੇ ਇਸ ਕਰਕੇ ਅੱਜ ਖਾ ਕੇ ਆਏ ਤੇ ਬੜਾ ਮਜ਼ਾ ਆਇਆ। ਉਹ ਗੈਰੀ ਵੀ ਥੱਕ ਗਿਆ ਗੋਲਗੱਪੇ ਖਾ ਕੇ। ਚਲ ਠੀਕ ਹੈ ਜੀ, ਤਾਂ ਗਰਮੀ ਬਹੁਤ ਜ਼ਿਆਦਾ ਹੈ, ਆਪਣਾ ਧਿਆਨ ਰੱਖੋ ਤੇ ਹੱਸਦੇ ਵਸਦੇ ਰਹੋ। ਤਾਂ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ।